ਕਰ ਫਲਾਈ, ਕਰ ਹੁਣ। ਕਰਦੀ ਨਹੀਂ ਆ, 24 ਘੰਟੇ ਰੀਲਾਂ ਬਣਾਉਂਦੀ ਲੱਗੀ ਰਹਿੰਦੀ ਆ। ਚੱਲ ਚਾਹ ਚੂ ਬਣਾ ਜਾ ਕੇ। ਕਰਕੇ ਫਲਾਈ ਆਵਾਂ। ਦੋਸਤੋ, ਅੱਜ ਤੁਹਾਨੂੰ ਮੈਂ ਇੱਕ ਬੜੀ ਪਤੇ ਦੀ ਗੱਲ ਦੱਸਣੀ ਆ, ਜਿਹੜੀ ਮੇਰੇ ਵਿਆਹੇ ਹੋਏ ਵੀਰ ਆ ਉਹਨਾਂ ਦੇ ਕੰਮ ਆਊਗੀ। ਜੇ ਤੇ ਤੁਸੀਂ ਇਸ ਗੱਲ ਤੇ ਅਮਲ ਕਰੋਗੇ ਨਾ, ਤੇ ਤੁਹਾਡੇ ਜੀਵਨ 'ਚ ਬੜੀ ਖੁਸ਼ੀਆਂ ਆਉਣਗੀਆਂ ਤੇ ਤੁਸੀਂ ਆਉਣ ਵਾਲੇ ਨੁਕਸਾਨ ਤੋਂ ਬਚ ਸਕੋਗੇ। ਜਿਵੇਂ ਸਿਆਣੇ ਕਹਿੰਦੇ ਆ ਨਾ, ਗੁਜ਼ਰਿਆ ਹੋਇਆ ਵਕਤ ਤੇ ਘਰ ਵਾਲੀ ਨੂੰ ਦਿੱਤੇ ਹੋਏ ਪੈਸੇ ਕਦੀ ਵਾਪਸ ਨਹੀਂ ਆਉਂਦੇ। ਇਸ ਕਰਕੇ ਥੋੜਾ ਬਚ ਕੇ। ਫੋਨ ਚਲਾਉਣ ਡੇ ਤੁਹਾਨੂੰ ਨਾ ਵੈਸੇ ਤੁਸੀਂ ਔਰਤਾਂ, ਕਿਆ ਬਾਤ ਹੈ, ਕਿੰਨੀ ਹਿੰਮਤ ਤੁਹਾਡੇ 'ਚ। ਨਹੀਂ, ਇਦਾਂ ਬਿਨਾਂ ਦਿਮਾਗ ਤੋਂ ਜਿੰਦੇ ਰਹਿਣਾ ਕੋਈ ਆਸਾਨ ਗੱਲ ਤਾਂ ਨਹੀਂ ਆ।
No, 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 no.
ਹੋਰ ਕੀ ਹੋਇਆ ਸੀ?
ਭਾਜੀ, ਮੈਨੂੰ ਸਾਰੇ ਪਤਲੀ ਪਤਲੀ ਕਹਿੰਦੇ ਆ।
ਫੇਰ ਕੀ ਹੋਇਆ ਕਹਿੰਦੇ ਆ ਤੇ? ਐਵੇਂ ਕਿਸੇ ਦੀ ਗੱਲ ਦੀ ਟੈਨਸ਼ਨ ਨਹੀਂ ਲਾਈ ਹੁੰਦੀ। ਦਿਮਾਗ ਤੇ ਤੇਰਾ ਮੋਟਾ ਹੀ ਆ ਨਾ। ਕੀ ਸਿਆਪਾ ਇਹਨਾਂ ਦਾ।
ਕੀ ਹੋ ਗਿਆ ਈ?
ਹੋਣਾ ਕੀ ਆ, ਕਿੰਨਾ ਚਿੱਕੜ ਹੋਇਆ ਬਾਹਰ, ਮੀਂਹ ਪੈ ਗਿਆ, ਮੋਟਰਸਾਈਕਲ ਤਿਲਕ ਗਿਆ, ਮੈਂ ਡਿੱਗ ਪਿਆ।
ਹੋਇਆ ਤੈਨੂੰ ਕੁਛ ਵੀ ਨਹੀਂ ਆ।
ਉਹ ਕੀ ਪਤਾ ਮੇਰੇ ਵਾਸਤੇ ਕਿਹੜੀ ਕਰਵਾ ਚੌਥ ਰੱਖੀ ਬੈਠੀ ਆ।
ਸਬਜ਼ੀ ਕਿੱਦਾਂ ਦੀ ਬਣੀ ਜੇ?
ਤੂੰ ਵੀ ਨਾ ਬਸ ਲੜਾਈ ਕਰਨ ਦੇ ਬਹਾਨੇ ਲੱਭਦੀ ਰਹਿੰਦੀ ਆ।
ਕੀ?
ਬੜੀ ਸਵਾਦ ਬਣੀ ਆ, ਹੋਰ ਲੈ ਕੇ ਆ ਜਾ। ਤੁਹਾਡਾ ਨਾਂ ਕੀ ਆ?
ਸਿੰਮੀ।
ਕਿੰਨਾ ਸੋਹਣਾ ਨਾਂ ਨਾ, ਤੁਹਾਡੀ ਆਵਾਜ਼ ਹੀ ਬੜੀ ਸੋਹਣੀ। ਥੋੜਾ ਉੱਚੀ ਬੋਲੋ।
ਏਦਾਂ ਹੀ ਬੋਲਣਾ ਮੈਂ ਉੱਚੀ। ਜੇ ਸੁਣ ਸਕਦੇ ਹੋ ਤੇ ਬਹਿ ਜਾਓ, ਨਹੀਂ ਸੁਣ ਸਕਦੇ ਤੇ ਦਫਾ ਹੋਵੋ।
ਆ ਗਏ ਹੋ ਤੁਸੀਂ? ਫੋਨ ਕਰਦੀ ਪਈ ਸੀ, ਫੋਨ ਵੀ ਨਹੀਂ ਮੇਰਾ ਚੁੱਕਿਆ।
ਉਹ ਯਾਰ, ਟ੍ਰੈਫਿਕ ਬੜੀ, ਪਤਾ ਨਹੀਂ ਲੱਗਾ ਫੋਨ ਦਾ।
ਫੋਨ ਨਹੀਂ ਚੁੱਕਿਆ, ਕਮ ਸੇ ਕਮ ਮੈਸੇਜ ਤੇ ਵੇਖ ਲੈਂਦੇ।
ਕਿਹੜਾ ਮੈਸੇਜ ਕੀਤਾ ਜੀ?
ਚੈੱਕ ਤੇ ਕਰੋ। ਮੇਰੀ ਤਬੀਅਤ ਠੀਕ ਨਹੀਂ ਹੈਗੀ ਤੇ ਤੁਸੀਂ ਆਂਦੇ ਵਕਤ ਕੁਝ ਖਾਣ ਨੂੰ ਲਿਆਇਓ, ਮੈਂ ਅੱਜ ਰੋਟੀ ਨਹੀਂ ਬਣਾਈ।
ਹੁਣ ਮੈਂ ਘਰ ਪਹੁੰਚ ਗਿਆ ਵਾਂ, ਕੱਲ ਲੈ ਆਉਂਗਾ।